Amritsar khalsa ਸਾਜਣਾ ਦਿਵਸ ਤੇ ਵਿਸਾਖੀ ਦਾ ਦਿਹਾੜਾ ਜਿਹੜਾ ਹੈ ਉਹ ਮਨਾਉਣ ਦੇ ਲਈ ਪਾਕਿਸਤਾਨ ਗਿਆ ਸਿੱਖ ਸਰਧਾਲੂਆਂ ਦਾ ਜੱਥਾ atari ਵਾਹਗਾ ਸਰਹੱਦ ਰਾਹੀਂ vaisakhi ਦਾ ਤਿਉਹਾਰ ਮਨਾ ਕੇ ਵਾਪਸ ਪਰਤਿਆ ਹੈ, ਜਿਸ ਦੇ ਦੌਰਾਨ ਉਹਨਾਂ ਖੁਸ਼ੀ ਜ਼ਾਹਰ ਕਰਦੇ ਹੋਏ ਕਿਹਾ ਕਿ ਬਹੁਤ ਖੁਸ਼ੀ ਹੈ ਕਿ ਉਹ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਅੱਜ ਵਾਪਸ ਪਰਤੇ ਹਨ ਅਤੇ ਬਹੁਤ ਖੁਸ਼ੀ ਹੈ ਕਿ ਪਾਕਿਸਤਾਨ ਦੀ ਧਰਤੀ ਤੇ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਏ ਹਨ ਅਤੇ ਉਹ ਸਰਕਾਰ ਦਾ ਵੀ ਧੰਨਵਾਦ ਕਰਦੇ ਹਨ ਜਿਹੜਾ ਸਾਨੂੰ ਵੀਜ਼ੇ ਦਿੱਤੇ ਗਏ ਅਤੇ ਉਹ ਬੜੇ ਹੀ ਖੁੱਲੇ ਦਰਸ਼ਨ ਕਰਕੇ ਵਾਪਸ ਆਏ ਨੇ।
ਦਾ ਜਥਾ ਜਿਹੜੇ ਕਿ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਵਿਸਾਖੀ ਦਿਹਾੜਾ ਮਨਾਉਣ ਲਈ ਪਾਕਿਸਤਾਨ ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਗੁਰਧਾਮਾਂ ਲਈ ਗਏ ਸੀਗੇ, ਜਿਨ੍ਹਾਂ ਦੀ ਕੁੱਲ ਗਿਣਤੀ ਸੀਗੀ 2481। ਇਹਨਾਂ ਨੂੰ 10 ਦਿਨ ਦਾ ਵੀਜ਼ਾ ਮਿਲਿਆ ਸੀਗਾ, ਜਿਹੜੇ ਕਿ 13 ਅਪ੍ਰੈਲ ਨੂੰ ਗਏ ਆ ਤੇ ਅੱਜ 22 ਅਪ੍ਰੈਲ ਨੂੰ ਇਹ ਵਾਪਸ ਆ ਰਿਹਾ ਜਥਾ। ਇਹਨਾਂ ਦੀ ਜਿਹੜੀ ਆ ਜਥੇ ਦੇ ਲੀਡ ਕਰ ਰਹੇ ਸੀ ਸਰਦਾਰ ਕੁਲਵੰਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ Amritsar ਤੋਂ ਇਹਨਾਂ ਦੇ ਗਰੁੱਪ ਲੀਡਰ ਸੀਗੇ।
ਬਹੁਤ ਅੱਛਾ ਲੱਗਾ ਜੀ। ਮੇਰੀ ਬਹੁਤ ਵਿਸ਼ ਸੀ ਜੀ ਮੈਂ ਜਾਵਾਂ ਜ਼ਰੂਰ। ਮੇਰੇ ਬੱਚਿਆਂ ਨੇ ਮੈਨੂੰ ਭੇਜਿਆ, ਜ਼ਰੂਰ ਜਾਓ ਤੁਸੀਂ। ਬਹੁਤ ਵਧੀਆ ਅਰੇਂਜਮੈਂਟ ਸੀ ਖਾਣ ਦਾ, ਪੀਣ ਦਾ, ਸਿਕਿਉਰਿਟੀ ਦਾ, ਚੱਪੇ ਚੱਪੇ ਦੇ ਵਿੱਚ ਸਿਕਿਉਰਿਟੀ ਸਾਡੀ ਪੂਰੀ ਟੌਰ ਸੀ ਜੀ ਸਾਡੀ। ਗੁਰੂ ਨਾਨਕ ਪੰਜਾ ਸਾਹਿਬ, ਨਨਕਾਣਾ ਸਾਹਿਬ, ਰੋੜੀ ਗੁਰਦੁਆਰਾ ਸਾਹਿਬ, ਬਾਕੀ ਹੋਰ ਛੋਟੇ ਵਿੱਚ ਬਾਲ ਲੀਲਾ, ਗੁਰੂ ਨਾਨਕ ਦੇ ਸਾਰੇ ਧਾਮਾਂ ਦੇ ਦਰਸ਼ਨ ਕਰਦੇ। ਮਰੀਅਮ ਨਾਲ ਅਸੀਂ ਸ਼ਾਹੀ ਦਾਵਤ ਖਾਧੀ ਉੱਥੇ। ਉਹ ਕਹਿੰਦੇ ਸੀ ਮੈਂ ਰਸਤੇ ਖੁਲਾਵਾਂਗੇ, ਸਿੱਧੇ ਆਉਣ ਦਾ। ਜੋ ਹੁਣ ਯਾਤਰੀ ਕੋਈ ਮੁਸ਼ਕਿਲ ਨਹੀਂ ਇਸ ਬਿਲਕੁਲ ਨਹੀਂ।
ਮੁਸ਼ਕਲ ਤਾਂ ਨਹੀਂ ਆਈ ਕੋਈ? ਕਹਿੰਦੇ ਸ਼ਰਧਾਲੂ ਦੀ ਮੌਤ ਵੀ ਹੋਈ ਹੈ।
ਨਹੀਂ, ਉਹ ਵੈਸੇ ਅਚਾਨਚੱਕ ਹੋਈ, ਹਾਰਟ ਅਟੈਕ ਆਇਆ, ਅੱਜ ਸੁਬਾਹ ਹੀ ਹੋਈ, ਅਸੀਂ ਕੋਲ ਹੀ ਸੀ ਉਹਨਾਂ ਦੇ, ਐਸੀ ਕੋਈ ਗੱਲ ਨਹੀਂ ਸੀ।
ਉੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਭਾਰਤ ਸਰਕਾਰ ਵੱਲੋਂ 10 ਦਿਨ ਦਾ ਵੀਜ਼ਾ ਮਿਲਿਆ ਸੀ ਸਾਰੇ ਜਥੇ ਨੂੰ, ਜਿਹਦੇ ਵਿੱਚ ਤਕਰੀਬਨ 3 ਤੋਂ 4000 ਸ਼ਰਧਾਲੂ ਜਿਹੜਾ ਹਰ 4 ਮਹੀਨੇ ਬਾਅਦ ਸਾਲ ਦੇ ਵਿੱਚ 4 ਵਾਰੀ ਉੱਥੇ ਦਰਸ਼ਨ ਗੁਰਧਾਮਾਂ ਦੇ ਕਰਨ ਲਈ ਪਹੁੰਚਦਾ ਹੈ। ਉੱਥੋਂ ਦੇ ਜਿੰਨੀ ਵੀ ਮੈਨੇਜਮੈਂਟ ਹੈ, ਉੱਥੋਂ ਦੇ ਵਜ਼ੀਰੇ ਆਲਮ ਨੇ ਜਾਂ ਉੱਥੋਂ ਦੀ ਸਿਕਿਉਰਿਟੀ, ਸਾਰੇ ਬੜਾ ਬਖੂਬੀ ਤੌਰ ਤੇ ਸਾਥ ਦਿੰਦੇ ਨੇ। ਕਿਸੇ ਨਾਲ ਵੀ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾਂਦੀ। ਰਿਹਾਇਸ਼ ਤੋਂ ਲੈ ਕੇ ਰਸਤੇ 'ਚ ਆਉਣ ਜਾਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਮਹਿਮਾਨ ਨਵਾਜ਼ੀ ਕਰਦੇ ਨੇ। ਸਾਨੂੰ 10 ਦਿਨ ਦਾ ਟੂਰ 'ਚ ਪਤਾ ਵੀ ਨਹੀਂ ਲੱਗਿਆ ਵੀ ਦਿਨ ਕਿੱਦਾਂ।